ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। A C C ਦੇ ਨਾਲ ਫਰਾਡ ਕਰਕੇ A C C claim ਕਰਨ ਦੇ ਮਾਮਲੇ ਦੇ ਵਿੱਚ A C C ਤੇ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਤਹਿਤ ਪੰਜ ਜਣਿਆਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਨੂੰ ਕੋਰਟ ਦੇ ਵਿੱਚ ਹੁਣ ਪੇਸ਼ ਕੀਤਾ ਜਾਵੇਗਾ। A C C officer ਦੇ ਮੁਤਾਬਕ ਇਹ ਜਾਂਚ ਪੜਤਾਲ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਸ਼ੁਰੂ ਕੀਤੀ ਗਈ ਸੀ, ਜਦੋਂ ਬਹੁਤ ਸਾਰੇ ਫਰਾਡ ਕਲੇਮ A C C ਨੂੰ ਮਿਲੇ ਸਨ। ਇਸ ਮਾਮਲੇ ਦੇ ਵਿੱਚ ਤਿੰਨ ਔਰਤਾਂ, ਜਿਨ੍ਹਾਂ ਦੀ ਉਮਰ ਇਕੱਤੀ ਸਾਲ, ਚੌਵੀ ਸਾਲ ਤੇ ਛੱਤੀ ਸਾਲ ਦੱਸੀ ਜਾ ਰਹੀ ਹੈ, ਤੇ ਇੱਕ ਵਿਅਕਤੀ ਜਿਸ ਦੀ ਉਮਰ ਇਕਤਾਲੀ ਸਾਲ ਦੱਸੀ ਜਾ ਰਹੀ ਹੈ, ਇਹਨਾਂ ਨੂੰ ਹੈਮਿਲਟਨ ਜ਼ਿਲ੍ਹਾ ਅਦਾਲਤ ਦੇ ਵਿੱਚ ਬਹੁਤ ਹੀ ਜਲਦ ਪੇਸ਼ ਕੀਤਾ ਜਾਵੇਗਾ। ਇਸੇ ਦੇ ਨਾਲ ਇੱਕ ਹੋਰ ਬਤਾਲੀ ਸਾਲ ਔਰਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਦੀ ਪੇਸ਼ੀ ਮਨਕਾਊ ਜ਼ਿਲ੍ਹਾ ਅਦਾਲਤ ਦੇ ਵਿੱਚ ਕਰਵਾਈ ਜਾਵੇਗੀ। A C C ਦੇ Chief Executive, Deputy Chief Executive ਦੇ ਮੁਤਾਬਕ ਅਜਿਹੇ ਫਰਾਡ ਕਰਨ ਵਾਲੇ ਲੋਕਾਂ ਨੂੰ ਕਾਬੂ ਕਰਨ ਦੇ ਲਈ ਉਹਨਾਂ ਦੀ ਟੀਮ ਹਰ ਅ, ਸਮੇਂ ਤਿਆਰ ਹੈ ਤੇ ਅਜਿਹੇ ਲੋਕ ਹੋਰ ਜ਼ਿਆਦਾ ਕੇਸਿਸ ਅਜਿਹੇ ਦੇ ਲੋਕਾਂ ਦੇ ਨਿਕਲ ਸਕਦੇ ਨੇ ਤੇ ਉਹ ਇਸ ਮਾਮਲੇ ਦੇ ਵਿੱਚ ਅਗਲੀ ਜਾਂਚ ਪੜਤਾਲ ਕਰ ਰਹੇ ਨੇ।